ਇਹ 4:15 ਵਜੇ ਦੀ ਗੱਲ ਹੈ ਕਿ CIA ਦੀ ਪਾਰਟੀ, ਜਿਵੇਂ ਤੁਹਾਨੂੰ ਪਤਾ ਹੈ ਵੀ ਕ੍ਰਾਈਮ ਕੋਈ ਨਾ ਕੋਈ ਹੁੰਦਾ ਰਹਿੰਦਾ। ਪਿੱਛੇ ਸਾਡੇ ਭਵਾਨੀਗੜ੍ਹ 'ਚ ਠੇਕੇ ਤੇ ਵਾਰਦਾਤ ਹੋਈ ਸੀ। ਉਸ ਤੋਂ ਥੋੜ੍ਹੇ ਦਿਨ ਪਹਿਲਾਂ, ਜਿਵੇਂ ਤੁਹਾਨੂੰ ਪਤਾ ਆਪਾਂ ਪੁਲਿਸ ਅਫਸਰ ਹਾਂ, ਤੇ ਪਾਤੜਾਂ 'ਚ ਵੀ ਉਸ ਤੋਂ ਇੱਕ ਦੋ ਦਿਨ ਅੱਗੇ ਪਿੱਛੇ ਕਿਤੇ ਕਰਿਆਨਾ ਸ਼ਾਪ ਤੇ ਵਾਰਦਾਤ ਹੋਈ ਸੀ। ਸੋ ਉਹਨਾਂ ਨੂੰ ਟਰੇਸ ਕਰਨ ਲਈ CIA the team under supervision of DSP D Sahib Daljit Virk ਇਹ ਕੰਮ ਕਰਦੇ ਰਹਿੰਦੇ ਨੇ। ਤੇ ਅੱਜ ਅਚਾਨਕ ਇਹ ਇਸ ਸਾਈਡ ਤੋਂ ਆ ਰਹੇ ਸੀਗੇ ਆਪਣੀ ਸਰਕਾਰੀ ਗੱਡੀ 'ਚ ਚਾਰ CIA ਦੇ ਮੁਲਾਜ਼ਮ, ਤੇ ਸਾਹਮਣੇ ਤੋਂ ਇੱਕ ਮੋਟਰਸਾਈਕਲ ਆਇਆ ਜਿਹੜਾ ਇੱਕਦਮ, ਜਦੋਂ ਤੁਸੀਂ ਵੇਖ ਰਹੇ ਹੋ ਕਿੰਨੀ ਘੱਟ ਜਗ੍ਹਾ, ਤੇ ਉਹਨੇ ਜਦੋਂ ਪੁਲਿਸ ਨੂੰ ਵੇਖਿਆ ਤੇ ਉਹਦੇ ਨੰਬਰ ਨੂੰਬਰ ਨਹੀਂ ਸੀ ਲੱਗਾ, ਇਸ ਗੱਲ ਤੋਂ ਘਬਰਾ ਕੇ ਉਹਨੇ ਇੱਕਦਮ ਇੱਥੇ ਮੋਟਰਸਾਈਕਲ ਵਾਪਸ ਘੁਮਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਇੱਥੇ ਡਿੱਗ ਗਿਆ। ਤੇ ਡਿੱਗਦੇ ਉਹਦੇ ਕੋਲ ਆਪਸ਼ਨ ਕੋਈ ਨਹੀਂ ਸੀ, ਉਹ ਇਹ ਵੀ ਨਿਕਲੇ ਇੱਕਦਮ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਉਹਨੇ ਚਾਰ ਫਾਇਰ ਰਾਊਂਡ ਕੀਤੇ। ਤੋਂ ਜਵਾਬੀ ਫਾਇਰ ਜਦੋਂ ਇਹਨਾਂ ਨੇ ਕੀਤੇ, ਉਹਦੇ ਵਾਲਾ ਜਿਹੜੇ ਫਾਇਰ ਸੀਗੇ ਚਾਰ, ਉਹਨਾਂ ਚੋਂ ਇੱਕ ਫਾਇਰ ਸਾਡੀ ਗੱਡੀ ਤੇ ਵੀ ਵੱਜਾ। ਤੋਂ ਜਿੰਨਾ ਕੁ ਵੀ ਬਚਾਅ ਹੋ ਸਕਦਾ ਸੀ ਉਹਨਾਂ ਨਾਲ ਕਰਦਾ ਹੋਏ, ਫਿਰ ਇਹਨਾਂ ਨੇ ਵੀ ਕੋਈ ਚਾਰ ਜਾਂ ਪੰਜ ਰਾਊਂਡ ਫਾਇਰ ਕੀਤੇ ਆ, ਤੇ ਜਿਹਦੇ ਚੋਂ ਇੱਕ ਉਹਦਾ ਕਾਫ ਤੇ, ਲੈਫਟ ਕਾਫ ਤੇ ਵੱਜਿਆ। ਤੇ ਹੁਣ ਜਦੋਂ ਉਹਦੇ ਬਾਰੇ ਉਹਨੂੰ ਆਇਡੈਂਟੀਫਾਈ ਕੀਤਾ ਤਾਂ ਉਹ ਜਸਵਿੰਦਰ ਸਿੰਘ alias Jassi, son of Baljinder Singh, village Rupahedi. ਤਾਂ ਜਲਦੀ 'ਚ ਹੀ ਜਿੰਨਾ ਕੁ ਉਹਦਾ ਰਿਕਾਰਡ ਕਢਾ ਸਕੇ ਆ, ਤਾਂ ਉਹਦੇ ਖਿਲਾਫ 11 ਤਕਰੀਬਨ ਮੁਕੱਦਮੇ ਦਰਜ ਹੈ, ਜਿਹਦੇ 'ਚ 8 ਮੁਕੱਦਮੇ ਤਾਂ ਸਾਡੇ ਜ਼ਿਲ੍ਹੇ ਦੇ ਹੀ ਦਰਜ ਹੈ। ਤੇ ਇੱਕ ਮੈਂ ਵੇਖ ਰਿਹਾ ਸੀ ਜਮਾਲਪੁਰ ਦਾ ਮੁਕੱਦਮਾ, ਜਮਾਲਪੁਰ ਲੁਧਿਆਣਾ, ਤੇ ਮਲੇਰਕੋਟਲੇ ਦੇ ਮੁਕੱਦਮਾ ਤੇ ਪਟਿਆਲੇ ਜ਼ਿਲ੍ਹੇ ਦਾ ਮੁਕੱਦਮਾ। ਸੋ 11 ਹਾਲੇ ਫਿਗਰ ਆਊਟ ਹੋਏ ਆ।
ਸਰ, ਇਹ ਕੀ ਬੇਲ ਤੇ ਆਇਆ ਹੋਇਆ ਸੀ ਜਾਂ ਕਿਸ ਤਰ੍ਹਾਂ ਸੀ ਜੀ?
ਇਹ ਸਾਰੀਆਂ ਗੱਲਾਂ ਹੁਣ ਮਤਲਬ ਇੱਕਦਮ ਨਹੀਂ ਦੱਸਿਆ ਜਾ ਸਕਦਾ ਨਾ, ਵੀਲ ਸੀ ਕਿ ਹੈਗਾ ਤਾਂ ਬਾਹਰ ਹੀ ਹੋਣਾ ਕਿਤੇ, ਬੇਲ ਤੇ ਤਾਂ ਕੀ ਹੋਣਾ ਹੈਗਾ, ਸਾਰਾ ਆਫਟਰ ਇਨਵੈਸਟੀਗੇਸ਼ਨ ਹੀ ਪਤਾ ਕੀਤਾ ਜਾ ਸਕਦਾ।
ਕਿੰਨੇ ਅਸਲਾ ਕਿੰਨਾ ਬਰਾਮਦ ਹੋਇਆ ਜੀ ਇਹਨਾਂ ਤੋਂ?
ਹਾਲੇ ਤਾਂ ਇਹ ਆਹ ਵਾਲਾ ਵੈਪਨ ਇੱਕ ਜਿਹੜਾ ਉਹਦੇ ਇੱਥੇ ਡਿੱਗ ਗਿਆ ਹੈਗਾ, ਉਹਦੇ ਸੱਟ ਵੱਜਣ ਤੋਂ ਬਾਅਦ ਉਹਨੂੰ ਇਮੀਡੀਏਟਲੀ ਉਸੇ ਗੱਡੀ ਦੇ ਵਿੱਚ ਹੀ, ਜਿਹੜੇ ਚਾਰ ਬੰਦੇ ਸੀ ਸਾਡੇ, ਤੇ ਉਸ ਗੱਡੀ 'ਚ ਹੀ ਉਹਨੂੰ ਫਟਾਫਟ ਹਸਪੀਟਲ ਲੈ ਕੇ ਗਏ ਆ। ਆਹ ਇੱਕ ਵੈਪਨ 32 ਬੋਰ ਦਾ ਕੋਈ ਹੈਗਾ, ਬੜਾ ਸੋਫਿਸਟੀਕੇਟਡ ਜਿਹਾ ਲੱਗਦਾ ਤੇ ਵੇਖਣ ਨੂੰ ਵੀ। ਤੇ ਬਾਕੀ ਸਾਰੀਆਂ ਗੱਲਾਂ ਤਾਂ ਤਫਤੀਸ਼ ਤੋਂ ਬਾਅਦ ਹੀ।
ਕਿੰਨੇ ਕੁ ਫਾਇਰ ਹੋਏ ਆ ਸਰ ਆਪਸ ਚ?
ਉਹਨਾਂ ਵੱਲੋਂ ਚਾਰ ਹੋਏ ਆ, ਠੀਕ ਹੈ, ਤੇ ਸਾਡੇ ਮੁਲਾਜ਼ਮ ਹੁਣ ਤੁਹਾਨੂੰ ਦੱਸਿਆ ਵੀ ਕੁਝ ਛੱਡਣ ਵੀ ਗਏ ਹੋਏ ਆ। ਤਾਂ ਮਤਲਬ ਮੈਂ I can say ਵੀ ਤਿੰਨ ਚਾਰ ਜਾਂ ਪੰਜ, ਮਤਲਬ ਹੁਣੇ ਆਪਾਂ ਫਿਗਰ ਆਊਟ ਕਰ ਲਾਂਗੇ ਵੀ ਚਾਰ ਮੁਲਾਜ਼ਮ ਨੇ, ਚਾਰਾਂ ਕੋਲ ਵੈਪਨ ਹੋਣਗੇ।
ਉਹ ਕਿੰਨੇ ਜਾਣੇ ਸੀ ਟੋਟਲ ਜੀ ਉਹ?
ਉਹ ਇਕੱਲਾ ਸੀਗਾ। ਹਾਂ, ਸਾਡੇ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਪੁਲਿਸ ਦੀ ਗੱਡੀ ਤੇ ਜ਼ਰੂਰ ਫਾਇਰ ਲੱਗਾ ਤੇ ਪੁਲਿਸ ਮੁਲਾਜ਼ਮ ਦੇ ਕਿਸੇ ਦੇ ਸੱਟ ਨਹੀਂ ਵੱਜੀ। ਇੱਥੋਂ ਸਿਵਲ ਹਸਪੀਟਲ ਸੁਨਾਮ ਲੈ ਕੇ ਗਏ ਨੇ ਜੀ, ਸਿਵਲ ਹਸਪੀਟਲ ਸੁਨਾਮ ਲੈ ਕੇ ਗਏ।
ਜਿਹੜੀ ਆਪਣੀ ਗਸ਼ਤ ਦੌਰਾਨ
ਨਹੀਂ, ਇਹ ਬ੍ਰਦਰ ਰੂਟੀਨ ਦੀ ਗਸ਼ਤ ਦੇ ਦੌਰਾਨ ਹੀ ਮਤਲਬ ਐਵੇਂ ਦੇ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਭਾਵੇਂ ਅੱਜ ਕੱਲ੍ਹ ਤੁਸੀਂ ਲਾ ਲਓ ਕਿ ਜਿਹੜੇ ਹੈਗੇ ਨੇ ਨਸ਼ੇ ਵਾਲਿਆਂ ਦੇ ਖਿਲਾਫ ਜਾਂ ਕਿਵੇਂ, ਮਤਲਬ ਮਲਟੀਪਰਪਸ ਸਾਡੀ ਹੁੰਦੀ ਹੈ। CIA ਦੀ ਟੀਮ ਨੂੰ ਵੱਖਰੇ ਵੱਖਰੇ ਟਾਸਕ ਮਿਲੇ ਹੁੰਦੇ ਆ ਤੇ ਇਹ ਤਾਂ ਅਚਾਨਕ ਵੱਜ ਟੱਕਰ ਹੀ ਹੋਈ ਹੈ ਇੱਥੇ।
ਪੁਲਿਸ ਪਾਰਟੀ ਸਹੀ ਸਟਾਫ ਹੈ ਤਾਂ
ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। 3100 ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। 5100 ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੀਅਰ ਰਾਮਾ ਡਾਕਟਰ ਦਿਲਬਾ।